ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਹਾਵਤ ਚੱਲਦੀ ਏ ਹਿੰਦੀ ਦੇ ਅੰਦਰ ਵੀ ਤੇ ਪੰਜਾਬੀ ਦੇ ਅੰਦਰ ਵੀ। ਅਕਸਰ ਲੋਕ ਕਹਿ ਦਿੰਦੇ ਨੇ, ਪਰੇ ਪੰਚਾਇਤਾਂ ਵਿੱਚ ਬੈਠਿਆਂ, ਸੱਜੇ ਖੱਬੇ ਬੈਠਿਆਂ, ਵੀ ਚੋਰ ਦੀ ਦਾੜ੍ਹੀ ਵਿੱਚ ਤਿਨਕਾ। ਜਦੋਂ ਕੋਈ ਧਾਰਮਿਕ ਬੁਲਾਰੇ ਸਟੇਜਾਂ ਦੇ ਉੱਤੇ ਗੁਰ ਇਤਿਹਾਸ ਸੁਣਾਉਣ ਲੱਗੇ ਜਾਂ ਗੁਰੂ ਦੀ ਗੱਲ ਕਰਨ ਲੱਗੇ, ਇਹ ਗੱਲ ਕਹਿੰਦੇ ਨੇ, ਸ਼ੰਕਾ ਨਾ ਕਰਿਆ ਜੇ। ਮੈਨੂੰ ਇੱਕਦਮ ਕਹਾਵਤ ਚੇਤੇ ਆ ਜਾਂਦੀ ਵੀ ਕਿਧਰੇ ਚੋਰ ਦੀ ਦਾੜ੍ਹੀ ਵਿੱਚ ਤਿਨਕਾ ਤੇ ਨਹੀਂ। ਗੁਰਬਾਣੀ ਤਰਕ ਤੋਂ ਸ਼ੁਰੂ ਹੁੰਦੀ ਏ, ਤਰਕ ਕਰਨਾ ਸਿਖਾਉਂਦੀ ਏ, ਤਰਕ ਦੇ ਨਾਲ ਬੁੱਧੀ ਵਿਕਸਿਤ ਹੁੰਦੀ ਏ। ਤੁਸੀਂ ਕਹਿੰਦੇ ਹੋ ਤਰਕ ਕਰਿਆ ਜੇ ਨਾ, ਬਲਕਿ ਤੁਹਾਨੂੰ ਕਹਿਣਾ ਚਾਹੀਦਾ ਹੈ ਵੀ ਜੋ ਅਸੀਂ ਸਟੇਜ ਤੇ ਬੋਲ ਰਹੇ ਹਾਂ, ਉਹਦੇ ਅਸੀਂ ਜਵਾਬਦੇਹ ਹਾਂ। ਅਗਰ ਕਿਸੇ ਨੂੰ ਸਾਡੇ ਬੋਲਣ ਦੇ ਉੱਤੇ ਕੋਈ ਸ਼ੰਕਾ ਹੋਵੇ, ਤੁਸੀਂ ਸਵਾਲ ਕਰਿਓ, ਤੁਹਾਡੀ ਸੰਤੁਸ਼ਟੀ ਕਰਾਉਣਾ ਸਾਡਾ ਫਰਜ਼ ਹੈ। ਸਾਡੇ ਕੋਲ ਜਵਾਬ ਨਾ ਹੋਇਆ, ਅਸੀਂ ਤੁਹਾਨੂੰ ਬਾਅਦ ਵਿੱਚ ਜਵਾਬ ਦਿਆਂਗੇ, ਪਰ ਦਿਆਂਗੇ ਜ਼ਰੂਰ। ਪਰ ਤੁਸੀਂ ਕਹਿੰਦੇ ਆ ਸ਼ੰਕਾ ਨਾ ਕਰਿਆ ਜੇ, ਸ਼ੰਕਾ ਨਾ ਕਰਿਆ ਜੇ, ਕਿਉਂ ਨਾ ਕਰਿਆ ਜੇ? ਜਿਹੜੇ ਗੁਰੂ ਸਾਹਿਬ ਦੇ ਨਾਂ ਦੇ ਉੱਤੇ ਝੂਠੀਆਂ ਕਹਾਣੀਆਂ, ਸਿਧਾਂਤ ਦੇ ਨਾਲ ਨਾ ਮੇਲ ਖਾਣ ਵਾਲੀਆਂ ਕਹਾਣੀਆਂ ਗੁਰੂ ਸੋਚ ਦੇ ਵਿਰੁੱਧ ਜਾ ਕੇ ਸੁਣਾਉਂਦੇ ਨੇ, ਉਹ ਪ੍ਰਚਾਰਨ ਦਾ ਕਾਰਨ ਕੀ ਹੈ? ਕਿਧਰੇ ਗੁਰੂ ਜੀ ਨੇ ਇਹ ਗੱਲ ਕਹੀ ਹੈ ਵੀ ਸ਼ੰਕਾ ਨਾ ਕਰਿਓ? ਮੈਨੂੰ ਇਵੇਂ ਲੱਗਦਾ ਹੈ ਵੀ ਜਿਹੜੀ ਉਹ ਕਹਾਵਤ ਹੈ ਨਾ ਵੀ ਚੋਰ ਦੀ ਦਾੜ੍ਹੀ ਵਿੱਚ ਤਿਨਕਾ, ਉਹ ਇਹਨਾਂ ਕਈ ਬੁਲਾਰਿਆਂ ਦੇ ਉੱਤੇ ਲਾਗੂ ਹੁੰਦੀ ਨਜ਼ਰ ਆ ਰਹੀ ਹੈ। ਦੂਜੀ ਗੱਲ, ਜਦੋਂ ਤੁਸੀਂ ਪਖੰਡੀ ਸਾਧਾਂ ਨੂੰ ਵੇਖਦੇ ਆ, ਉਹਨਾਂ ਬਾਰੇ ਕਦੇ ਨਹੀਂ ਤੁਹਾਡੀ ਜ਼ੁਬਾਨ ਵਿੱਚੋਂ ਨਿਕਲਿਆ ਵੀ ਇਹਨਾਂ ਲੋਕਾਂ ਦੇ ਉੱਤੇ ਸ਼ੰਕਾ ਕਰੋ ਜਾਂ ਗੁਰਬਾਣੀ ਇਹਨਾਂ ਕੰਮਾਂ ਨੂੰ ਵਰਜਦੀ ਏ, ਐਸੇ ਕੰਮ ਨਾ ਕਰੋ। ਕਦੀ ਤੁਹਾਡੀ ਜ਼ੁਬਾਨ ਚੋਂ ਇਹ ਬੋਲ ਨਹੀਂ ਨਿਕਲੇ, ਬਲਕਿ ਉਹਨਾਂ ਦੇ ਡੇਰਿਆਂ ਦੇ ਉੱਤੇ ਜਾ ਕੇ ਝੂਠੀਆਂ ਕਹਾਣੀਆਂ ਬਾਬਿਆਂ ਦੀਆਂ ਘੜ ਘੜ ਕੇ ਤੁਸੀਂ ਉਹਨਾਂ ਨੂੰ ਖੁਸ਼ ਕਰਨ ਦਾ ਆਪਣਾ ਇਰਾਦਾ ਬਣਾ ਲੈਂਦੇ ਆ। ਕਿਉਂ? ਕਿਉਂਕਿ ਲਿਫਾਫਾ ਮਿਲਣਾ ਹੈ ਤੇ ਉਹ ਵੀ ਭਾਰਾ ਮਿਲਣਾ ਹੈ। ਕਿੱਥੇ ਗੁਰਬਾਣੀ ਦੇ ਵਿੱਚ ਇਹ ਆਉਂਦਾ ਹੈ, ਜਾਂ ਤੁਸੀਂ ਕਿਧਰੇ ਇਤਿਹਾਸ ਦੇ ਵਿੱਚ ਪੜ੍ਹਿਆ ਹੋਵੇ ਵੀ ਰੇਸ਼ਮੀ ਕੱਪੜੇ, ਚਲੋ ਉਸ ਵਕਤ ਹੋ ਸਕਦਾ ਹੈ ਰੇਸ਼ਮ ਨਾ ਹੋਵੇ, ਰੇਸ਼ਮੀ ਕੱਪੜੇ ਔਰ ਥੱਲੇ ਸ਼ੇਰ ਦੀ ਖੱਲ ਵਿਛਾਈ ਹੋਵੇ, ਦੋ ਸੇਬ ਪਏ ਹੋਣ, ਦੋ ਕੇਲੇ ਪਏ ਹੋਣ, ਮੋਰਾਂ ਦਾ ਖੰਭ ਕੋਲ ਪਿਆ ਹੋਵੇ, ਮੋਰਾਂ ਦਾ ਚੌਰ ਕੋਲ ਪਿਆ ਹੋਵੇ, ਇੱਕ ਗੜਵਾ ਪਿਆ ਹੋਵੇ, ਚਿੱਟੇ ਰੰਗ ਦਾ ਤੌਲੀਆ ਪਿਆ ਹੋਵੇ, 10-20 ਮਾਲਾ ਪਈਆਂ ਹੋਣ, ਜਿਹੜਾ ਆਉਂਦਾ ਚੱਕ ਕੇ ਮਾਲਾ, ਰੱਬ ਦਾ ਨਾਂ ਜਪਿਆ ਕਰੋ, ਉਹਨੂੰ ਚੱਕ ਕੇ ਮਾਲਾ ਦੇ ਦੇਣੀ। ਗੁਰਬਾਣੀ ਦੇ ਅੰਦਰ ਇਦਾਂ ਦਾ ਮਿਲਦਾ? ਮਾਲਾ ਰੱਖਣੀ, ਖੰਭ ਰੱਖਣੇ, ਤੌਲੀਆ ਰੱਖਣਾ, ਗੜਵਾ ਰੱਖਣਾ, ਸ਼ੇਰ ਦੀ ਖੱਲ ਰੱਖਣੀ, ਸੇਬ ਤੇ ਕੇਲੇ ਰੱਖਣੇ।
ਔਰ ਰੇਸ਼ਮੀ ਲਿਬਾਸ ਪਾ ਕੇ ਵਿਹਲੜ, ਬਿਲਕੁਲ ਵਿਹਲੜ ਬਣ ਕੇ ਕਿਸੇ ਕੰਮ ਨੂੰ ਹੱਥ ਨਾ ਲਾਉਣਾ, ਕਿ ਗੁਰਬਾਣੀ ਦਾ ਸਿਧਾਂਤ ਹੈ? ਤੁਸੀਂ ਉਹਨਾਂ ਦੇ ਉੱਤੇ ਤਰਕ ਕਿਉਂ ਨਹੀਂ ਕਰਦੇ? ਜਿਹੜੇ ਗੱਲ ਕਰਦੇ ਨੇ ਸੱਚ ਦੀ, ਉਹਨਾਂ ਵਾਸਤੇ ਤੁਹਾਡੀ ਜ਼ੁਬਾਨ ਖੁੱਲ੍ਹ ਜਾਂਦੀ ਏ, ਸ਼ੰਕਾ ਕਰਦੇ ਨੇ ਜੀ ਗੁਰਬਾਣੀ ਕਹਿੰਦੀ ਏ ਤਰਕ ਨਾ ਕਰੋ। ਕਿੱਥੇ ਕਹਿੰਦੀ ਏ? ਕੋਈ ਪੰਕਤੀ ਤੇ ਦੱਸੋ ਵੀ ਕਿਹੜੀ ਪੰਕਤੀ ਵਿੱਚ ਗੁਰੂ ਜੀ ਨੇ ਕਿਹਾ ਹੈ ਵੀ ਸ਼ੰਕਾ ਨਾ ਕਰੋ, ਤਰਕ ਨਾ ਕਰੋ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ, ਕਿਉਂਕਿ ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਰੱਖੀਆਂ ਨੇ ਆਪਣੇ ਕੋਲ ਆਪਣੀ ਪੂਜਾ ਪ੍ਰਤਿਸ਼ਠਾ ਕਰਾਉਣ ਵਾਸਤੇ। ਲੋਕ ਨੇ ਵਿਚਾਰੇ ਭੋਲੇ, ਲੋਕ ਨੇ ਅਗਿਆਨੀ, ਲੋਕ ਪੂਜਣਾ ਸ਼ੁਰੂ ਕਰ ਦਿੰਦੇ ਨੇ। ਤੇ ਜਦੋਂ ਨਾਮਵਰ ਰਾਗੀ ਢਾਡੀ ਤੇ ਬੁਲਾਰੇ ਉੱਥੇ ਜਾ ਕੇ ਉਹਨਾਂ ਦੀ ਮਹਿਮਾ ਦੀਆਂ ਵਾਰਾਂ, ਮਹਿਮਾ ਦੀਆਂ ਕਹਾਣੀਆਂ ਘੜ ਘੜ ਕੇ ਸੁਣਾਉਣੀਆਂ ਸ਼ੁਰੂ ਕਰ ਦਿੰਦੇ ਨੇ, ਸਾਧੂ ਇੱਦਾਂ ਹੁੰਦਾ ਹੈ, ਸਾਧੂ ਇੱਦਾਂ ਹੁੰਦਾ ਹੈ, ਤੇ ਲੋਕ ਸੋਚਦੇ ਨੇ ਵੀ ਨਾਮਵਰ ਬੁਲਾਰਾ ਹੈ, ਟੀਵੀ ਰੇਡੀਓ ਤੇ ਆਮ ਚੱਲਦਾ ਰਹਿੰਦਾ ਹੈ, ਇਹ ਵੀ ਕਹਿ ਰਿਹਾ ਵੀ ਸਾਧੂ ਇੱਦਾਂ ਦਾ ਹੁੰਦਾ ਹੈ, ਤੇ ਸਾਧੂ ਉਹੋ ਜਿਹੇ ਪਖੰਡ ਪਹਿਲਾਂ ਕਰ ਹੀ ਰਿਹਾ ਹੁੰਦਾ ਹੈ, ਤੇ ਫਿਰ ਕਿਉਂ ਨਾ ਇਹਨਾਂ ਦੇ ਮਗਰ ਲੱਗ ਜਾਈਏ। ਤੁਸੀਂ ਉਹ ਲੋਕ ਹੋ ਜਿਹਦੇ ਵਾਸਤੇ ਆਉਂਦਾ ਹੈ ਵੀ ਆਪ ਡੁੱਬੇ ਚਹੁ ਵੇਦ ਮੇਂ ਚੇਲੇ ਦੀਏ ਬਹਾਏ। ਆਪ ਤੇ ਤੁਸੀਂ ਮਨਮਤ ਵਿੱਚ ਡੁੱਬੇ ਹੋ, ਹਲਵੇ ਮੰਡੇ ਦੀ ਖਾਤਰ ਬਹੁਤ ਨੀਵੀਂ ਪੱਧਰ ਤੇ ਜਾ ਕੇ ਜ਼ਮੀਰ ਮਾਰ ਕੇ ਖਲੋ ਗਏ ਹੋ। ਪਰ ਸੱਜਣੋ, ਤੁਹਾਡੇ ਵੱਲੋਂ ਵੇਖ ਵੇਖ ਕੇ ਬਹੁਤ ਕੌਮ ਵਰਗਲਾਈ ਜਾ ਰਹੀ ਹੈ, ਤੁਹਾਡੇ ਪਿੱਛੇ ਪਿੱਛੇ ਚੱਲ ਰਹੀ ਹੈ। ਮਤ ਸੋਚੋ ਕਿਸੇ ਨੇ ਨਾਲ ਨਹੀਂ ਲੈ ਜਾਣਾ, ਨਾ ਕੋਈ ਅੱਜ ਤੱਕ ਝੋਲੀਆਂ ਭਰ ਕੇ ਲੈ ਗਿਆ। ਮਤ ਸੋਚੋ ਤੁਸੀਂ ਲੈ ਜਾਓਗੇ, ਤੁਹਾਡੇ ਹਿੱਸੇ ਵਿੱਚ ਵੀ ਨਾਲ ਲੈ ਕੇ ਜਾਣਾ ਨਹੀਂ ਆਉਣਾ, ਇੱਥੋਂ ਖਾਲੀ ਹੱਥ ਜਾਣਾ ਹੈ। ਗੁਰਮਤਿ ਦੀ ਹਾਮੀ ਭਰੋ, ਗੁਰੂ ਨੂੰ ਨਾਲ ਲੈ ਕੇ ਚੱਲੋ, ਪਖੰਡੀਆਂ ਦਾ ਖਹਿੜਾ ਛੱਡੋ। ਮੈਂ ਇੱਕ ਦੋ ਨਿੱਕੀਆਂ ਦਾਸਤਾਨਾਂ ਤੁਹਾਡੇ ਸਾਹਮਣੇ ਰੱਖ ਦੇਣਾ। ਕਹਿੰਦੇ ਨੇ ਬਈ ਕਿਸੇ ਨਾ ਪਿੰਡ ਵਿੱਚ ਕੋਈ ਚੋਰੀ ਹੋ ਗਈ ਔਰ ਸਾਰੇ ਰੌਲਾ ਪੈ ਗਿਆ ਵੀ ਪਿੰਡ ਵਿੱਚ ਚੋਰੀ ਹੋ ਗਈ, ਤਲਾਸ਼ੀ ਲਈ ਜਾਵੇ, ਬਾਹਰੋਂ ਕੋਈ ਆਇਆ ਨਹੀਂ, ਚੋਰੀ ਕੀਤੀ ਕਿਹਨੇ, ਤਲਾਸ਼ੀ ਲਈ ਜਾਵੇ। ਉਹ ਜਿਹੜੇ ਰੌਲਾ ਪਾਉਣ ਵਾਲੇ ਸਨ ਨਾ, ਰੌਲਾ ਪਾਉਣ ਵਾਲੇ, ਚੋਰੀ ਦਾ ਸਮਾਨ ਉਹਨਾਂ ਦੇ ਘਰੋਂ ਹੀ ਨਿਕਲਿਆ। ਇੱਕ ਹੋਰ ਗੱਲ ਕਹਿ ਦਿਆਂ ਨਿੱਕੀ ਜਿਹੀ, ਉਹ ਇਹ ਹੈ ਕਿ ਕਹਿੰਦੇ ਨੇ ਵੀ ਇੱਕ ਹੋਰ ਪਿੰਡ ਦੇ ਵਿੱਚ ਚੋਰੀ ਹੋ ਗਈ ਤੇ ਉੱਥੇ ਸੀ ਇੱਕ ਰਹਿੰਦਾ ਪਖੰਡੀ ਬਾਬਾ, ਉੱਥੇ ਰਹਿੰਦਾ ਸੀ ਪਖੰਡੀ ਲੁਟੇਰਾ ਸਾਧ, ਜਿਹਦੇ ਕੋਲ ਨਾ ਇੱਜ਼ਤ ਬਰਕਰਾਰ ਸੀ, ਨਾ ਉਹ ਕਿਸੇ ਦੀ ਰਹਿਣ ਦਿੰਦਾ ਸੀ, ਨਾ ਬੱਚੇ, ਨਾ ਜਵਾਨ, ਨਾ ਬੀਬੀਆਂ, ਸਭ ਦੇ ਨਾਲ ਦੁਰਾਚਾਰੀ ਵਿਹਾਰ, ਠੱਗੀ ਠੋਰੀ, ਜੋ ਅੱਜ ਕੱਲ੍ਹ ਦੇ ਲੋਟੂਆਂ ਦਾ ਕੰਮ ਹੈ। ਮਖੱਟੂ ਹੋਇ ਕੇ ਕੰਨ ਪੜਾਏ, ਗੁਰ ਪੀਰ ਸਦਾਏ ਮੰਗਣ ਜਾਏ, ਤਾਂ ਕੇ ਮੂਲ ਨਾ ਲੱਗੀਐ ਪਾਏ। ਪਰ ਲੋਕ ਲੱਗਦੇ ਨੇ, ਕਿਉਂਕਿ ਲੋਕਾਂ ਨੂੰ ਗੁਰਬਾਣੀ ਥੋੜ੍ਹਾ ਸਮਝ ਆ ਰਹੀ ਹੈ ਤੇ ਨਾ ਗੁਰਬਾਣੀ ਦੇ ਕਹੇ ਮੰਨ ਰਹੇ ਨੇ। ਗੁਰੂ ਗ੍ਰੰਥ ਸਾਹਿਬ ਤੇ ਸਿਰਫ ਤੁਸੀਂ ਮੱਥਾ ਟੇਕਣ ਲਈ ਰੱਖਿਆ, ਮੱਥਾ ਟੇਕਣ ਲਈ, ਜਾਂ ਕੁੜੀਆਂ ਮੁੰਡਿਆਂ ਦੇ ਵਿਆਹ ਕਰਨ ਲਈ ਰੱਖਿਆ ਹੈ, ਜਾਂ ਮੌਤ ਦਾ ਭੋਗ ਪਾਉਣ ਲਈ ਰੱਖਿਆ। ਮੰਨਣੀ ਨਹੀਂ ਗੁਰੂ ਦੀ, ਮੰਨਣੀ ਪਖੰਡੀਆਂ ਦੀ, ਸਾਧਾਂ ਦੀ ਮੰਨਣੀ। ਖੈਰ, ਕਹਿੰਦੇ ਨੇ ਪਖੰਡੀ ਬਾਬਾ ਸੀ, ਉਹਨੇ ਆਖਿਆ ਵੀ ਆਹ ਇਹ ਚਾਦਰ, ਤੇ ਚਾਦਰ ਦੀਆਂ ਚਾਰ ਕੰਨੀਆਂ ਫੜ ਕੇ ਨਾ ਖਲੋ ਜਾਓ, ਤੇ ਸਾਰਾ ਪਿੰਡ, ਬੱਚਾ, ਬੁੱਢਾ, ਜਵਾਨ, ਮਰਦ, ਔਰਤ ਸਾਰੇ ਇਹਦੇ ਹੇਠੋਂ ਕੱਲੇ ਕੱਲੇ ਕਰਕੇ ਨਿਕਲਣ। ਜਿਹਨੇ ਚੋਰੀ ਕੀਤੀ ਹੋਏਗੀ, ਉਹ ਬੰਦਾ ਪਾਗਲ ਹੋ ਜਾਏਗਾ। ਕਹਿੰਦੇ ਨੇ ਇੱਕ ਇੱਕ ਕਰਕੇ ਸਾਰਾ ਦਿਨ ਲੱਗ ਗਿਆ ਤੇ ਬੱਚੇ ਵੀ, ਬੁੱਢੇ ਵੀ, ਜਵਾਨ ਵੀ ਉਹ ਚਾਦਰ ਦੇ ਹੇਠੋਂ ਨਿਕਲੇ, ਪਰ ਪਾਗਲ ਨਾ ਹੋਇਆ। ਕਿਉਂ ਨਾ ਹੋਇਆ? ਕਿਉਂਕਿ ਜਿਨ੍ਹਾਂ ਚੋਰੀ ਕੀਤੀ ਸੀ, ਉਹ ਚਾਦਰ ਦੀਆਂ ਕੰਨੀਆਂ ਫੜ ਕੇ ਖਲੋਤੇ ਸਨ। ਤੇ ਇੱਕ ਸਿਆਣੇ ਬਜ਼ੁਰਗ ਨੇ ਆਖਿਆ ਵੀ ਇਹਨੇ ਸਾਡੀ ਇੱਜ਼ਤ ਤੇ ਰਹਿਣ ਨਹੀਂ ਦਿੱਤੀ, ਸਾਨੂੰ ਤੇ ਚਾਦਰ ਦੇ ਹੇਠੋਂ ਦੀ ਕੱਢ ਦਿੱਤਾ ਹੈ, ਕਿਉਂ ਨਾ ਇਸ ਬਾਬੇ ਨੂੰ ਚਾਦਰ ਦੇ ਹੇਠੋਂ ਕੱਢਿਆ ਜਾਏ। ਤੇ ਜਦੋਂ ਬਾਬੇ ਦੀ ਵਾਰੀ ਆਈ ਤੇ ਬਾਬਾ ਫਿਰ ਜ਼ਬਾਨ ਲੜਖੜਾਉਣੀ ਸ਼ੁਰੂ ਹੋਈ, ਚਿਹਰੇ ਦਾ ਰੰਗ ਉੱਡਣਾ ਸ਼ੁਰੂ ਹੋਇਆ। ਤੇ ਜਦੋਂ ਬਾਬੇ ਦੇ ਘਰ ਦੀ ਤਲਾਸ਼ੀ ਲਈ, ਡੇਰੇ ਦੀ ਤਲਾਸ਼ੀ ਲਈ ਤੇ ਲੁੱਟ ਦਾ ਮਾਲ ਉਹਦੇ ਕੋਲੋਂ ਨਿਕਲਿਆ। ਇਹਨਾਂ ਠੱਗਾਂ ਕੋਲੋਂ ਬਚ ਜਾਓ। ਪ੍ਰਚਾਰਕ ਵੀਰੋ, ਰਾਗੀ ਸਾਹਿਬਾਨੋ, ਢਾਡੀ ਸਾਹਿਬਾਨੋ ਤੇ ਕਥਾਵਾਚਕ ਵੀਰੋ, ਨਾ ਇਹਨਾਂ ਦੇ ਸੋਹਲੇ ਗਾਇਆ ਕਰੋ। ਤੁਹਾਨੂੰ ਗੁਰੂ ਨਾਨਕ ਦੀ ਬਾਣੀ ਦਾ ਵਾਸਤਾ ਹੈ, ਗੁਰੂ ਨਾਨਕ ਦੀ ਬਾਣੀ ਦੇ ਨਾਲ ਜੁੜੋ ਤੇ ਲੋਕਾਂ ਨੂੰ ਜੋੜੋ। ਕੋਈ ਫਰਕ ਨਹੀਂ ਪੈਣਾ ਵੀ ਤੁਹਾਨੂੰ ਪੈਸੇ ਕਿੰਨੇ ਮਿਲ ਰਹੇ ਨੇ। ਜਿਹੜੇ ਸੱਚ ਬੋਲਦੇ ਨਾ ਸੱਚ, ਉਹਨਾਂ ਦੇ ਵੀ ਪ੍ਰੋਗਰਾਮ ਬੜੇ ਲੱਗਦੇ ਨੇ, ਦਿਨ ਦੇ ਵਿੱਚ ਦੋ ਦੋ ਲੱਗਦੇ ਨੇ। ਖੈਰ, ਤੁਸੀਂ ਚੋਰਾਂ ਦੇ ਉੱਤੇ ਯਕੀਨ ਕਰਦੇ ਹੋ ਤੇ ਗੁਰੂ ਦੇ ਉੱਤੇ ਯਕੀਨ ਨਹੀਂ ਕਰਦੇ। ਪਖੰਡੀਆਂ ਤੇ ਯਕੀਨ ਕਰਦੇ ਹੋ, ਗੁਰੂ ਗ੍ਰੰਥ ਸਾਹਿਬ ਤੇ ਯਕੀਨ ਨਹੀਂ ਕਰਦੇ। ਇਹ ਲੁਟੇਰੇ ਨੇ, ਬਚ ਜਾਓ। ਆਮ ਕਹਿ ਦਿੰਦੇ ਨੇ ਕਿ ਜਿਹੜਾ ਪਾਲਾ ਹੈ ਨਾ, ਚੋਰ ਨੂੰ ਹੁੰਦਾ ਹੈ, ਅੰਦਰ ਚੋਰ ਦਾ ਕੰਬਦਾ ਹੈ। ਜਦੋਂ ਕੋਈ ਸੱਚ ਬੋਲਣ ਵਾਲਾ ਬੋਲਦਾ ਹੈ ਤੇ ਫਿਰ ਇਹਨਾਂ ਬਾਬਿਆਂ ਕੋਲ ਲੈ ਦੇ ਕੇ, ਹੋਰ ਤੇ ਕੁਝ ਹੁੰਦਾ ਨਹੀਂ, ਨਾ ਪੜ੍ਹੇ, ਅਨਪੜ੍ਹ ਹੈਗੇ ਨੇ, ਉੱਲੂ ਲਾਣਾ, ਫਿਰ ਲੈ ਦੇ ਕੇ ਇੱਕੋ ਗੱਲ ਵੱਜਦੀ, ਵੇਖੋ ਜੀ, ਇਹਨਾਂ ਕੋਲ ਕਿਤਾਬੀ ਗਿਆਨ ਹੈ, ਸਾਡੇ ਕੋਲ ਅਨੁਭਵੀ ਗਿਆਨ ਹੈ। ਮੈਂ ਇਹਦੇ ਤੇ ਇੱਕ ਵੀਡੀਓ ਬਣਾ ਚੁੱਕਾ ਵੀ ਅਨੁਭਵੀ ਗਿਆਨ ਕੀ ਹੁੰਦਾ ਹੈ। ਕਿਤਾਬੀ ਗਿਆਨ ਹੈ ਤੇ ਸਾਰਾ ਜਿੰਨੀਆਂ ਸੁੱਖ ਸਹੂਲਤਾਂ ਹੰਢਾ ਰਹੇ ਹੋ, ਕਿਤਾਬੀ ਗਿਆਨ ਵਾਲਿਆਂ ਨੇ ਹੀ ਤੁਹਾਨੂੰ ਦਿੱਤੀਆਂ ਨੇ। ਨਾ ਚੜ੍ਹਿਆ ਕਰੋ ਕਾਰਾਂ ਤੇ, ਨਾ ਬਹਿਆ ਕਰੋ ਜਹਾਜ਼ਾਂ ਤੇ, ਨਾ ਮੋਬਾਈਲ ਵਰਤਿਆ ਕਰੋ, ਨਾ ਰੇਸ਼ਮ ਪਾਇਆ ਕਰੋ। ਇਹ ਸਾਰਾ ਕਿਤਾਬੀ ਗਿਆਨ ਵਾਲਿਆਂ ਨੇ ਤੁਹਾਡੀ ਝੋਲੀ 'ਚ ਪਾਇਆ। ਤੁਹਾਡੇ ਡੇਰੇ ਦੇ ਅੰਦਰ ਏਸੀ ਨੇ, ਪਲੰਘ ਨੇ, ਇੱਕ ਕਿਹੜੀ ਚੀਜ਼ ਹੈ ਜਿਹੜੀ ਤੁਹਾਡੀ ਕਿਤਾਬੀ ਗਿਆਨ ਤੋਂ ਬਿਨਾਂ ਚੱਲਦੀ ਹੋਵੇ? ਪਰ ਤੁਹਾਡੇ ਕੋਲ ਉਹ ਗੱਲ ਹੈ ਕਹਿਣ ਲਈ, ਤੇ ਲੋਕ, ਅਗਿਆਨੀ ਲੋਕ ਮੰਨਣ ਵਾਸਤੇ ਤਿਆਰ ਨੇ। ਤੋ ਖੈਰ, ਗੁਰੂ ਨਾਲ ਧੋਖਾ ਤੁਸੀਂ ਨਹੀਂ ਕਰ ਰਹੇ, ਆਪਣੇ ਆਪ ਦੇ ਨਾਲ ਧੋਖਾ ਕਰ ਰਹੇ ਹੋ। ਲੋਕਾਂ ਨੂੰ ਵਰਗਲਾ ਰਹੇ ਹੋ, ਅਗਿਆਨੀ ਬਣਾ ਕੇ ਉਸ ਰਾਹ ਤੇ ਤੋਰ ਰਹੇ ਹੋ। ਆਪਣੇ ਤੇ ਤਰਸ ਕਰੋ, ਆਪਣੀ ਕਿਰਤ ਦੇ ਉੱਤੇ ਤਰਸ ਕਰੋ। ਲੋਕ ਕਹਿੰਦੇ ਨੇ ਆਪਣੇ ਕੰਮ ਦੇ ਨਾਲ ਇਮਾਨਦਾਰੀ ਰੱਖਣੀ ਚਾਹੀਦੀ, ਕੰਮ ਦੇ ਨਾਲ ਇਮਾਨਦਾਰੀ ਰੱਖੋ। ਇਹਨਾਂ ਦੇ ਸੋਹਿਲੇ ਛੱਡ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਸੋਹਿਲੇ ਗਾਉਣੇ ਸ਼ੁਰੂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।